ਇਨਸਾਨਾਂ ਦੀ ਵੀ ਮੌਤ ਹੋ ਸਕਦੀ ਆ, ਉਹਦੇ ਵਿੱਚ ਕੰਟੇਨਰ ਸਾਰੇ ਦੇ ਸਾਰੇ ਲੋਸ ਦੇ ਵਿੱਚ ਜਾ ਸਕਦੇ ਨੇ। ਤਾਂ ਅਕਸਰ ਅਜਿਹਾ ਹੁੰਦਾ ਵਾ ਵੀ ਜਿੰਨਾ ਕੁ ਚਾਹੀਦਾ ਹੁੰਦਾ ਉਨਾ ਕੁ ਸਮਾਨ ਉਹ ਲੈ ਜਾਂਦੇ ਨੇ, ਅਗਰ ਓਵਰਲੋਡਿੰਗ ਹੁੰਦੀ ਆ ਤਾਂ ਉਹਨੂੰ ਸਮੁੰਦਰ ਦੇ ਵਿੱਚ ਰਿਲੀਜ਼ ਕਰ ਦਿੰਦੇ ਨੇ। ਅਕਸਰ ਵੀਡੀਓ 'ਚ ਦੇਖਦੇ ਹੋ ਤੁਸੀਂ ਵੀ ਵੱਡੀਆਂ ਵੱਡੀਆਂ ਗੱਡੀਆਂ, ਡਿਫੈਂਡਰ। ਦੋਸਤੋ, ਕਦੇ ਸੋਚਿਆ ਵੀ ਸਮੁੰਦਰ ਦੇ ਵਿੱਚ ਵੱਡੇ ਵੱਡੇ ਜਿਹੜੇ ਕਾਰਗੋ ਸ਼ਿਪ ਚੱਲਦੇ ਨੇ, ਉਹਨਾਂ ਦੇ ਵਿੱਚੋਂ ਇੱਕ ਕੰਟੇਨਰ ਅਗਰ ਸਮੁੰਦਰ ਦੇ ਵਿੱਚ ਗਿਰ ਜਾਵੇ ਤਾਂ ਕੀ ਹੁੰਦਾ? ਹੁਣ ਸਵਾਲ ਦੋ ਤਿੰਨ ਹੈ, ਕੀ ਇਹ ਸਮੁੰਦਰ ਦੇ ਵਿੱਚ ਤੈਰਦਾ ਰਹਿੰਦਾ, ਕੀ ਸਮੁੰਦਰ ਦੇ ਵਿੱਚ ਡੁੱਬ ਜਾਂਦਾ, ਤੇ ਇਹ ਕਿੰਨਾ ਕੁ ਖਤਰਨਾਕ ਆ ਜਿਹੜਾ ਉਹ ਸਿੱਧ ਹੋ ਸਕਦਾ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਪੂਰੇ ਫੈਕਟ ਬੇਸ ਜਾਣਕਾਰੀ ਤੇ ਕੀ ਲੋਕ ਇਹਨਾਂ ਨੂੰ ਰਿਕਵਰ ਕਰਦੇ ਨੇ। ਬਣੇ ਰਹੋ ਵੀਡੀਓ ਦੇ ਨਾਲ, ਵਧੀਆ ਲੱਗੂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਜਿਹੜਾ ਇਹ ਕੰਟੇਨਰ ਆ, ਕੋਈ ਇਹ ਛੋਟੀ ਡੱਬੀ ਨਹੀਂ ਹੈਗੀ, ਇਹ ਬਹੁਤ ਵੱਡਾ ਹੁੰਦਾ, ਲਗਭਗ ਚਾਲੀ ਫੁੱਟ ਜਿਹੜਾ ਇਹ ਲੰਬਾ ਹੁੰਦਾ, ਢਾਈ ਮੀਟਰ ਉੱਚਾ ਹੁੰਦਾ ਤੇ ਲੋਹੇ ਦਾ, ਠੋਸ ਲੋਹੇ ਦਾ ਇਹ ਬਣਿਆ ਹੁੰਦਾ। ਇਹਦੇ ਵਿੱਚ ਜਦੋਂ ਲੋਡ ਕੀਤਾ ਜਾਂਦਾ ਸਮਾਨ ਤਾਂ ਕਾਫੀ ਸਮਾਨ ਹੁੰਦਾ, ਕਈ ਵਾਰੀ ਇਲੈਕਟ੍ਰੋਨਿਕ ਪਾਰਟਸ ਜਿਹਦੇ ਵਿੱਚ ਟੀ ਵੀ, ਐਲ ਸੀ ਡੀ, ਫਰਿੱਜਾਂ, ਏ ਸੀ, ਬਹੁਤ ਕੁਛ ਹੁੰਦਾ, ਜਾਂ ਫਿਰ ਕੈਮੀਕਲਸ ਵੀ ਹੁੰਦੇ ਨੇ, ਕੱਚਾ ਤੇਲ ਵੀ ਹੁੰਦਾ ਜਿਹਨੂੰ ਕਰੂਡ ਆਇਲ ਕਹਿੰਦੇ ਆ, ਕਾਰ ਪਾਰਟਸ ਹੁੰਦੇ ਨੇ, ਸਪੇਅਰ ਪਾਰਟਸ ਹੁੰਦੇ ਨੇ, ਰਾਸ਼ਨ ਹੁੰਦਾ, ਬੜਾ ਕੁਛ ਹੁੰਦਾ। ਮਤਲਬ ਜਹਾਜ਼ਾਂ ਦੇ ਵਿੱਚ, ਸਮੁੰਦਰੀ ਜਹਾਜ਼ਾਂ ਦੇ ਵਿੱਚ ਦੁਨੀਆ ਦਾ ਜਿੰਨਾ ਸਮਾਨ ਐਕਸਪੋਰਟ ਇੰਪੋਰਟ ਹੁੰਦਾ ਸਾਰਾ ਲੋਡ ਕੀਤਾ ਜਾਂਦਾ। ਲੋਡ ਕਰਨ ਤੋਂ ਬਾਅਦ ਜਦੋਂ ਇਹ ਸਮੁੰਦਰ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕਰ ਦਿੰਦਾ ਤਾਂ ਕਈ ਵਾਰੀ loading ਵੱਧ ਹੋ ਜਾਂਦੀ ਆ, ਸਮੁੰਦਰੀ ਤੂਫਾਨ ਆ ਜਾਂਦੇ ਨੇ, ਮੌਸਮ ਖਰਾਬ ਹੋ ਜਾਂਦਾ, ਸਮੁੰਦਰੀ ਲਹਿਰਾਂ ਦੇ ਕਰਕੇ ਜਿਹੜੇ ਇਹ ਹਿਲਦੇ ਜੁਲਦੇ ਰਹਿੰਦੇ ਨੇ ਤੇ ਕਈ ਵਾਰੀ ਕੰਟੇਨਰ ਆ ਜਿਹੜੇ ਉਹ ਗਿਰ ਜਾਂਦੇ ਨੇ। ਹੁਣ ਜਦੋਂ ਗਿਰ ਜਾਂਦੇ ਨੇ ਤਾਂ ਕੀ ਇਹ ਤੈਰਦੇ ਰਹਿੰਦੇ ਨੇ? ਇਹ ਕਈ ਦਿਨਾਂ ਤੱਕ ਤੈਰਦੇ ਰਹਿੰਦੇ ਨੇ, ਜਦ ਕਿ ਲੋਹਾ ਮੰਨਿਆ ਜਾਂਦਾ ਵੀ ਇਹ ਸਮੁੰਦਰ ਦੇ ਵਿੱਚ ਡੁੱਬ ਜਾਂਦਾ, ਠੋਸ ਹੁੰਦਾ, ਵੀ ਪਾਣੀ ਦੇ ਵਿੱਚ ਲੋਹਾ ਨਹੀਂ ਤੈਰਦਾ। ਪਰ ਫਿਜ਼ਿਕਸ ਕੀ ਕਹਿੰਦੀ ਆ, ਉਹਦੇ ਉੱਪਰ ਗੱਲ ਕਰਦੇ ਹਾਂ ਵੀ ਜਦੋਂ ਇਹ ਕੰਟੇਨਰ ਪਾਣੀ ਦੇ ਵਿੱਚ ਗਿਰ ਜਾਂਦਾ, ਸਮੁੰਦਰ ਦੇ ਵਿੱਚ ਗਿਰ ਜਾਂਦਾ, ਤਾਂ ਇਹ ਪੂਰੀ ਤਰ੍ਹਾਂ ਏਅਰ ਟਾਈਟ ਨਹੀਂ ਹੁੰਦਾ ਹੈਗਾ। ਏਅਰ ਇਹਦੇ ਵਿੱਚ, ਹਵਾ ਜਿਹੜੀ ਆ ਕੰਟੇਨਰ ਦੇ ਵਿੱਚ ਰਹਿੰਦੀ ਹੈ, ਜਿਹਦੇ ਕਰਕੇ ਇਹ ਸਮੁੰਦਰ ਦੀ ਸਤ੍ਹਾ ਦੇ ਉੱਪਰ ਕਈ ਦਿਨ ਤੱਕ ਤੈਰਦਾ ਰਹਿੰਦਾ, ਕਈ ਘੰਟਿਆਂ ਤੱਕ ਤੈਰਦਾ ਰਹਿੰਦਾ। ਜਦੋਂ ਸਮੁੰਦਰੀ ਲਹਿਰਾਂ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ, ਕਈ ਵਾਰੀ ਇਹ ਘੰਟਿਆਂ ਦੇ ਵਿੱਚ ਹੀ ਡੁੱਬ ਜਾਂਦਾ, ਜਾਂ ਫਿਰ ਇਹ ਕਈ ਦਿਨਾਂ ਤੱਕ ਤੈਰਦਾ ਰਹਿੰਦਾ, ਤਿੰਨ ਤੋਂ ਚਾਰ ਦਿਨ ਵੀ ਹੋ ਸਕਦੇ ਨੇ, ਦਸ ਦਿਨ ਵੀ ਹੋ ਸਕਦਾ ਜਿਹੜਾ ਇਹ ਕੰਟੇਨਰ ਆ ਸਮੁੰਦਰ ਦੀ ਸਤ੍ਹਾ ਦੇ ਉੱਪਰ ਆ ਉਹ ਤੈਰਦਾ ਰਹਿੰਦਾ। ਕਈ ਵਾਰੀ ਇਹ ਵੀ ਹੁੰਦਾ ਵਾ ਵੀ ਅੱਧਾ ਕੰਟੇਨਰ ਅੰਦਰ ਆ ਤੇ ਅੱਧਾ ਸਮੁੰਦਰੀ ਸਤ੍ਹਾ ਦੇ ਉੱਪਰ ਆ, ਤਾਂ ਵੀ ਇਹ ਤੈਰਦਾ ਰਹਿੰਦਾ। ਹੁਣ ਇਹ ਤੈਰਦਾ ਵਾ, ਪਰ ਇਹ ਖਤਰਨਾਕ ਕਿੰਨਾ ਕੁ ਹੋ ਸਕਦਾ?
ਖਤਰਨਾਕ ਇੱਦਾਂ ਹੋ ਸਕਦਾ ਇਹ, ਕਈ ਵਾਰੀ ਜਦੋਂ ਪਾਣੀ ਦੀਆਂ ਲਹਿਰਾਂ ਇਹਦੇ ਨਾਲ ਹਿੱਟ ਕਰਦੀਆਂ ਨੇ ਤਾਂ ਇਹਦੇ ਵਿੱਚ ਜੰਗਾਲ ਲੱਗ ਜਾਂਦਾ। ਜੰਗਾਲ ਲੱਗਣ ਕਰਕੇ ਛੋਟੇ ਛੋਟੇ ਛੇਦ ਹੋ ਜਾਂਦੇ ਨੇ। ਉਹਨਾਂ ਛੇਦਾਂ ਰਾਹੀਂ ਪਾਣੀ ਇਹਨਾਂ ਕੰਟੇਨਰਾਂ ਦੇ ਵਿੱਚ ਚਲੇ ਜਾਂਦਾ ਅਤੇ ਕੰਟੇਨਰ ਜਦੋਂ ਡੁੱਬਿਆ ਹੁੰਦਾ ਵਾ ਤਾਂ ਪਾਣੀ ਜਲਦੀ ਉਹਨੂੰ ਭਰ ਦਿੰਦਾ ਅਤੇ ਇਹ ਸਮੁੰਦਰ ਦੀ ਸਤ੍ਹਾ ਦੇ ਉੱਪਰ ਡੁੱਬ ਜਾਂਦਾ ਜਾ ਕੇ। ਖਤਰਨਾਕ ਇੱਦਾਂ ਸਿੱਧ ਹੋ ਸਕਦਾ ਜਦੋਂ ਕੋਈ ਸਮੁੰਦਰੀ ਜਹਾਜ਼ ਜਾਂ ਛੋਟੀਆਂ ਛੋਟੀਆਂ ਕਿਸ਼ਤੀਆਂ ਸਮੁੰਦਰ ਦੇ ਰਸਤੇ ਵਿੱਚੋਂ ਜਾਂਦੀਆਂ ਨੇ, ਟਰੈਵਲ ਕਰਦੀਆਂ ਨੇ, ਤਾਂ ਅਕਸਰ ਇਹ ਉਹਨਾਂ ਚੀਜ਼ਾਂ ਦੇ ਵਿੱਚ ਟਕਰਾ ਜਾਂਦੇ ਨੇ। ਜਾਂ ਫਿਰ ਜਿਹੜੇ ਕਹਿ ਦਿੰਦੇ ਆ ਵੀ ਫਿਸ਼ਿੰਗ ਵੈਸਲਸ ਹੁੰਦੀਆਂ ਨੇ, ਜਿਹੜੇ ਸਮੁੰਦਰੀ ਮਛੇਰੇ ਹੁੰਦੇ ਨੇ, ਮੱਛੀਆਂ ਫੜਦੇ ਨੇ ਸਮੁੰਦਰਾਂ ਦੇ ਵਿੱਚੋਂ, ਤੁਸੀਂ ਦੇਖਿਆ ਹੋਊ ਅਕਸਰ ਟੀਵੀਆਂ ਦੇ ਉੱਤੇ, ਉਹਨਾਂ ਦੀਆਂ ਕਿਸ਼ਤੀਆਂ ਨਾਲ ਇਹ ਟਕਰਾ ਜਾਂਦਾ ਅਤੇ ਉਹ ਕਿਸ਼ਤੀਆਂ ਨਾਲ ਟਕਰਾ ਕੇ ਵੀ ਇਹ ਦੁਰਘਟਨਾ ਦਾ ਜਿਹੜਾ ਕਾਰਨ ਆ ਬਣ ਜਾਂਦਾ ਵਾ। ਹੁਣ ਕਈ ਤਰ੍ਹਾਂ ਦੇ ਜਿਹੜੇ ਇੱਥੇ ਸਵਾਲ ਖੜ੍ਹੇ ਹੁੰਦੇ ਨੇ, ਕਈ ਵਾਰੀ ਕੰਟੇਨਰਾਂ ਦੇ ਵਿੱਚ ਆ ਜਿਹੜਾ ਉਹ ਕਰੂਡ ਓਇਲ, ਕੈਮੀਕਲਸ ਲੋਡ ਕੀਤੇ ਹੁੰਦੇ ਨੇ ਅਤੇ ਜਦੋਂ ਉਹ ਡੁੱਬਦੇ ਨੇ ਤਾਂ ਸਮੁੰਦਰ ਦੇ ਵਿੱਚ ਉਹ ਮਿਕਸ ਹੋ ਜਾਂਦਾ, ਜਿਹਦੇ ਕਰਕੇ ਸਮੁੰਦਰੀ ਜੀਵ ਵੀ ਆ ਜਿਹੜੇ ਉਹ ਪ੍ਰਭਾਵਿਤ ਹੁੰਦੇ ਨੇ ਅਤੇ ਸਮੁੰਦਰ ਦੀ ਸਤ੍ਹਾ ਦੇ ਉੱਪਰ ਸਮੁੰਦਰੀ ਪਾਣੀ ਦੇ ਵਿੱਚ ਜਿਹੜਾ ਇਹ ਕੈਮੀਕਲ ਜਾਂ ਤੇਲ ਹੁੰਦਾ ਕਈ ਸਾਲਾਂ ਤੱਕ ਜਿਹੜਾ ਉਹ ਤੈਰਦਾ ਰਹਿੰਦਾ। ਕਈ ਵਾਰੀ ਇਹਦੇ ਵਿੱਚ ਪਲਾਸਟਿਕ ਪਾਰਟਸ ਲੋਡ ਕੀਤੇ ਹੁੰਦੇ ਨੇ, ਉਹ ਪਾਣੀ ਦੇ ਵਿੱਚ ਘੁਲ ਜਾਂਦੇ ਨੇ। ਕਈ ਕਿਸਮ ਦੀਆਂ ਚੀਜ਼ਾਂ ਨੇ ਜਿਹੜੀਆਂ ਕੰਟੇਨਰਾਂ ਦੇ ਵਿੱਚ ਜਾਂਦੀਆਂ ਨੇ, ਜਦੋਂ ਅਕਸਰ ਇਹ ਡੁੱਬਦੇ ਨੇ ਤਾਂ ਸਮੁੰਦਰ ਦੇ ਵਿੱਚ ਇਹ ਮਿਕਸ ਹੋ ਜਾਂਦੇ ਨੇ। ਹੁਣ ਇਹ ਰਿਕਵਰ ਕੀਤੇ ਜਾਂਦੇ ਆ ਕਿ ਨਹੀਂ ਕੀਤੇ ਜਾਂਦੇ? ਜ਼ਿਆਦਾਤਰ ਜਿਹੜੇ ਕੰਟੇਨਰ ਨੇ ਉਹ ਰਿਕਵਰ ਨਹੀਂ ਕੀਤੇ ਜਾਂਦੇ, ਇਹ ਸੱਚਾਈ ਆ। ਕਈ ਵਾਰੀ ਉਹ ਬਹੁਤ ਘੱਟ ਚਾਂਸ ਆ ਜਦੋਂ ਕੋਈ ਰੈਸਕਿਊ ਕਰਨ ਵਾਲੀ ਬੋਟ ਜਿਹੜੀ ਜੀ ਪੀ ਐਸ ਦੇ ਥਰੂ ਸਮੁੰਦਰ ਦੇ ਪ੍ਰੋਟੈਕਸ਼ਨ ਕਰਦੀ ਆ, ਠੀਕ ਆ, ਅਤੇ ਉਹਨਾਂ ਨੂੰ ਕੋਈ ਨਜ਼ਰ ਪੈ ਜਾਵੇ ਤਾਂ ਹੋ ਸਕਦਾ ਉਹ ਇਹਨੂੰ ਰਿਕਵਰ ਕਰ ਲੈਣ, ਨਹੀਂ ਇਹ ਡੁੱਬ ਜਾਂਦੇ ਨੇ। ਜਾਂ ਫਿਰ ਛੋਟੀਆਂ ਕਿਸ਼ਤੀਆਂ ਦੇ ਨਾਲ ਕਹਿੰਦੇ ਆ ਰਿਕਵਰ ਕੀਤੇ ਜਾਂਦੇ ਨੇ, ਪਰ ਇਹ ਭਾਰੇ ਬਹੁਤ ਹੁੰਦੇ ਨੇ। ਅਕਸਰ ਲੋਕ ਇਹਨਾਂ ਨੂੰ ਕਹਿੰਦੇ ਨੇ ਵੀ ਡ- ਡੁੱਬਦੇ ਆ ਡੁੱਬ ਜਾਣ, ਰਿਸਕ ਨਹੀਂ ਲੈ ਸਕਦੇ, ਕਿਉਂਕਿ ਸਮੁੰਦਰ ਦਾ ਪਤਾ ਨਹੀਂ ਕਦੋਂ ਕਿਹੜੀ ਜਗ੍ਹਾ 'ਤੇ ਇਹ ਡੁੱਬਿਆ ਹੁੰਦਾ। ਅਕਸਰ ਇਹ ਗੁੰਮ ਹੋ ਜਾਂਦੇ ਨੇ। ਮਾਲਕ ਵੀ ਜਿਹੜੇ ਕੰਟੇਨਰ ਭੇਜਦੇ ਨੇ ਇੱਦਾਂ, ਉਹ ਵੀ ਕਹਿੰਦੇ ਨੇ ਹੁਣ ਡੁੱਬ ਗਿਆ ਤਾਂ ਲੋਸ ਹੋ ਗਿਆ, ਕੀ ਕਰ ਸਕਦੇ ਹਾਂ ਇਹਦੇ ਵਿੱਚ ਹੁਣ। ਪਰ ਜੇ ਹੁਣ ਇੰਨਾ ਨੁਕਸਾਨ ਹਰ ਮਾਲਕ ਦਾ ਹੋਣ ਲੱਗ ਜੂਗਾ, ਮੰਨ ਲਓ ਕਿਸੇ ਦੇ ਪੰਜ ਕੰਟੇਨਰ ਡੁੱਬ ਗਏ, ਜੇ ਇੰਨੇ ਇੰਨੇ ਨੁਕਸਾਨ ਹੋਣ ਲੱਗ ਜਾਣਗੇ ਤਾਂ ਲੋਕ ਕਿਵੇਂ ਸਰਵਾਈਵ ਕਰਨਗੇ? ਹਰ ਵਾਰੀ ਘਾਟਾ ਪਈ ਜਾਊਗਾ। ਕਈ ਸਵਾਲ ਖੜ੍ਹੇ ਹੁੰਦੇ ਨੇ ਵੀ ਇਹਨਾਂ ਦੀ ਇੰਸ਼ੋਰੈਂਸ ਹੁੰਦੀ ਆ। ਹੁਣ ਇੰਸ਼ੋਰੈਂਸ ਕੰਪਨੀਆਂ ਕੀ ਇਹ ਰਿਕਵਰ ਕਰਦੀਆਂ ਨੇ ਇਹਨਾਂ ਕੰਟੇਨਰ ਦਾ ਲੋਸ ਜਿੰਨਾ ਓਨਰਸ ਨੂੰ ਹੋਇਆ ਹੁੰਦਾ? ਇਹ ਵੀ ਬਹੁਤ ਵੱਡਾ ਸਵਾਲ ਆ। ਅਕਸਰ ਸੁਣਨ ਦੇ ਵਿੱਚ ਇਹ ਹੁੰਦਾ ਵੀ ਸਮੁੰਦਰੀ ਕੰਟੇਨਰ ਆ ਜਿਹੜੇ ਤਾਂ ਨਹੀਂ ਉਹ ਰਿਕਵਰ ਕੀਤੇ ਜਾਂਦੇ ਕਿਉਂਕਿ ਇੰਸ਼ੋਰੈਂਸ ਕੰਪਨੀਆਂ ਇਹਨਾਂ ਨੂੰ ਕਲੇਮ ਦੇ ਦਿੰਦੀਆਂ ਨੇ ਜਿੰਨਾ ਨੁਕਸਾਨ ਹੋਇਆ ਹੁੰਦਾ। ਹੁਣ ਉਹਦੇ ਵੀ ਇੰਸ਼ੋਰੈਂਸ ਕੰਪਨੀਆਂ ਪੈਮਾਨੇ ਸੈੱਟ ਕਰਦੀਆਂ ਨੇ। ਅਗਰ ਐਕਟ ਆਫ ਗੋਡ ਹੋਇਆ, ਐਕਟ ਆਫ ਗੋਡ ਦੇ ਵਿੱਚ ਕੀ ਹੁੰਦਾ? ਅਗਰ ਸਮੁੰਦਰੀ ਤੂਫਾਨ ਦੇ ਕਰਕੇ ਹੋਇਆ, ਸਮੁੰਦਰੀ ਲਹਿਰਾਂ ਦੇ ਕਰਕੇ ਹੋਇਆ ਜਾਂ ਕੋਈ ਵੀ ਕੁਦਰਤੀ ਘਟਨਾ ਦੇ ਕਰਕੇ ਇਹ ਜਿਹੜਾ ਹਾਦਸਾ ਵਾਪਰਿਆ, ਤਾਂ ਇੰਸ਼ੋਰੈਂਸ ਕੰਪਨੀ ਆਲਮੋਸਟ ਕਲੇਮ ਮੰਨ ਲੈਂਦੀਆਂ ਨੇ ਅਤੇ ਉਹ ਕਲੇਮ ਦੇ ਦਿੰਦੀਆਂ ਨੇ। ਦੂਜੀ ਕੰਡੀਸ਼ਨ ਇਹ ਆ ਵੀ ਅਗਰ loading ਜ਼ਿਆਦਾ ਸੀ ਜਹਾਜ਼ ਦੇ ਵਿੱਚ, ਜਾਂ ਜਹਾਜ਼ ਦੇ ਵਿੱਚੋਂ ਕਿਸੇ ਦੀ ਲਾਪਰਵਾਹੀ ਹੋਈ, ਕਿਸੇ ਨੇ loading ਅਨਲੋਡਿੰਗ ਕਰਦੇ ਹੋਏ ਕੰਟੇਨਰ ਥੱਲੇ ਸੁੱਟਤਾ, ਮਤਲਬ ਸਮੁੰਦਰ 'ਚ ਸੁੱਟਤਾ, ਜਾਂ ਭਾਰ ਜ਼ਿਆਦਾ ਸੀ, ਜਹਾਜ਼ ਨੂੰ ਹਲਕਾ ਕਰਨ ਦੇ ਲਈ, ਸਮੁੰਦਰੀ ਸ਼ਿਪ ਨੂੰ ਬਚਾਉਣ ਦੇ ਲਈ ਕੰਟੇਨਰ ਸਮੁੰਦਰ ਦੇ ਵਿੱਚ ਸੁੱਟਣੇ ਪੈ ਗਏ, ਉਸ ਕੇਸ ਦੇ ਵਿੱਚ ਇੰਸ਼ੋਰੈਂਸ ਕੰਪਨੀਆਂ ਨੇ ਉਹ ਕਲੇਮ ਨਹੀਂ ਪਾਸ ਕਰਦੀਆਂ। ਤਾਂ ਉਸ ਕੇਸ ਦੇ ਵਿੱਚ ਕੀ ਹੁੰਦਾ? ਉਸ ਕੇਸ ਦੇ ਵਿੱਚ ਜਿੰਨੇ ਵੀ ਓਨਰਸ ਹੁੰਦੇ ਨੇ, ਜਿਨ੍ਹਾਂ ਦੇ ਕੰਟੇਨਰ ਉਸ ਕਾਰਗੋ ਸ਼ਿਪ 'ਚ ਜਾਂਦੇ ਨੇ, ਉਹ ਮਿਲ ਕੇ ਸਾਰਾ ਲੋਸ ਉਹ ਬੀਅਰ ਕਰਦੇ ਨੇ। ਮਤਲਬ ਉਹ ਸਾਰੇ ਹਿੱਸੇ ਆਪਣੇ ਵੰਡ ਲੈਂਦੇ ਨੇ, ਜਿੰਨਾ ਲੋਸ ਹੋਇਆ ਹੁੰਦਾ, ਜਿੰਨੇ ਜਹਾਜ਼ ਦੇ ਵਿੱਚੋਂ ਕੰਟੇਨਰ ਥੱਲੇ ਸੁੱਟੇ ਜਾਂਦੇ ਨੇ, ਉਹ ਜਿੰਨੇ ਵੀ ਓਨਰ ਹੁੰਦੇ ਨੇ ਆਪਣੇ ਹਿੱਸੇ ਵੰਡ ਲੈਂਦੇ ਨੇ। ਹੁਣ ਜਾਣ ਬੁੱਝ ਕੇ ਸਿੱਟਣ ਦਾ ਕਾਰਨ ਇਹ ਹੁੰਦਾ ਵੀ ਅਗਰ ਜਹਾਜ਼ ਦੇ ਵਿੱਚੋਂ ਨਹੀਂ ਸੁੱਟਣਗੇ ਤਾਂ ਪੂਰੇ ਦਾ ਪੂਰਾ ਸ਼ਿਪ ਆ ਜਿਹੜਾ ਡੁੱਬ ਜੂਗਾ, ਇਨਸਾਨਾਂ ਦੀ ਵੀ ਮੌਤ ਹੋ ਸਕਦੀ ਆ, ਉਹਦੇ ਵਿੱਚ ਕੰਟੇਨਰ ਸਾਰੇ ਦੇ ਸਾਰੇ ਲੋਸ ਦੇ ਵਿੱਚ ਜਾ ਸਕਦੇ ਨੇ। ਤਾਂ ਅਕਸਰ ਅਜਿਹਾ ਹੁੰਦਾ ਵਾ ਵੀ ਜਿੰਨਾ ਕੁ ਚਾਹੀਦਾ ਹੁੰਦਾ ਉਨਾ ਕੁ ਸਮਾਨ ਉਹ ਲੈ ਜਾਂਦੇ ਨੇ, ਅਗਰ ਓਵਰਲੋਡਿੰਗ ਹੁੰਦੀ ਆ ਤਾਂ ਉਹਨੂੰ ਸਮੁੰਦਰ ਦੇ ਵਿੱਚ ਰਿਲੀਜ਼ ਕਰ ਦਿੰਦੇ ਨੇ, ਉਹ ਰਿਕਵਰ ਨਹੀਂ ਕਰਦੇ ਫਿਰ ਇਹਨਾਂ ਚੀਜ਼ਾਂ ਨੂੰ। ਤਾਂ ਕਰਕੇ ਇਹ ਅਕਸਰ ਹੀ ਕਿਹਾ ਜਾਂਦਾ ਵੀ ਕੰਟੇਨਰ ਜਿਹੜੇ ਡਿੱਗਦੇ ਨੇ ਸਮੁੰਦਰ ਦੇ ਵਿੱਚ, ਉਹਦੇ ਵਿੱਚ ਅਕਸਰ ਵੀਡੀਓ 'ਚ ਦੇਖਦੇ ਹੋ ਤੁਸੀਂ ਵੀ ਵੱਡੀਆਂ ਵੱਡੀਆਂ ਗੱਡੀਆਂ, ਡਿਫੈਂਡਰ, ਹੋਰ ਗੱਡੀਆਂ, ਕਈ ਕੀਮਤੀ ਚੀਜ਼ਾਂ ਸਮੁੰਦਰ ਦੇ ਵਿੱਚ ਇੱਦਾਂ ਹੀ ਸੁੱਟ ਦਿੰਦੇ ਨੇ, ਨਾਲ ਨਹੀਂ ਲੈ ਕੇ ਜਾਂਦੇ। ਇਹ ਕਾਰਨ ਮੇਨ ਹੁੰਦਾ ਵਾ। ਬਾਕੀ ਸਵਾਲ ਸੀਗਾ ਵੀ ਇਹ ਰਿਕਵਰ ਕਰਦੇ ਆ? ਹਾਂ, ਰਿਕਵਰ ਕਈ ਕੇਸਿਸ ਦੇ ਵਿੱਚ ਸੁਪਨਿਆਂ ਦੀ ਤਰ੍ਹਾਂ ਇਹ ਹੁੰਦਾ ਵਾ, ਅਦਰਵਾਈਜ਼ ਨਹੀਂ ਹੁੰਦਾ। ਇਹ ਸਮੁੰਦਰ ਦੇ ਵਿੱਚ ਹੀ ਰਿਲੀਜ਼ ਕੀਤਾ ਜਾਂਦਾ, ਉੱਥੇ ਹੀ ਛੱਡ ਦਿੱਤਾ ਜਾਂਦਾ, ਕਿਉਂਕਿ ਲੋਕ ਕੋਈ ਇੰਨਾ ਰਿਸਕ ਨਹੀਂ ਲੈਂਦੇ। ਅੰਤ ਦੇ ਵਿੱਚ ਗੱਲ ਕਰੀਏ ਵੀ ਕੰਟੇਨਰ ਆ ਉਹ ਤੁਰੰਤ ਨਹੀਂ ਡੁੱਬਦਾ ਹੈਗਾ, ਕਈ ਦਿਨਾਂ ਤੱਕ ਤੈਰਦਾ ਰਹਿੰਦਾ, ਆਪਣੇ ਆਪ ਨਾਲ ਲੜਦਾ ਰਹਿੰਦਾ, ਪਰ ਸਮੁੰਦਰ ਦੀ ਵੀ ਇੱਕ ਹੱਦ ਆ। ਸਮੁੰਦਰ ਵੀ ਕੁਝ ਸਮੇਂ ਤੱਕ ਹੀ ਇਹਨੂੰ ਬਰਦਾਸ਼ਤ ਕਰਦਾ, ਸੱਤ ਤੋਂ ਦਸ ਦਿਨਾਂ ਬਾਅਦ ਉਹ ਇਹਨੂੰ ਆਪਣੇ ਅੰਦਰ ਹੀ ਲੈ ਲੈਂਦਾ, ਮਤਲਬ ਇਹ ਡੁੱਬ ਜਾਂਦਾ। ਪਰ ਸਮੁੰਦਰੀ ਪਰਿਆਵਰਨ ਦੇ ਉੱਪਰ, ਵਾਤਾਵਰਨ ਦੇ ਉੱਪਰ ਇਹ ਕੰਟੇਨਰ ਆ ਕਾਫੀ ਜ਼ਿਆਦਾ ਨੈਗੇਟਿਵ ਜਾਂ ਬੁਰੇ ਪ੍ਰਭਾਵ ਪਾਉਂਦੇ ਨੇ। ਆਓ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ।